ਪਾ ਡੇਰਾ ਬਸੀ ਦੇ ਵਿੱਚ ਹਕੇ ਜਿਹੜਾ ਤੁਹਾਨੂੰ ਪਤਾ ਹੈ ਉਸ ਦਿਨ ਪਹਿਲਾਂ ਇੱਕ ਇਨਕਾਊਂਟਰ ਹੋਇਆ ਸੀਗਾ ਘੱਗਰ ਦੇ ਨਾਲ ਕੰਡੇ ਤੇ ਜਦੋਂ ਦੋ ਮੁਲਾਜ਼ਿਮਾਂ ਨੇ ਦੋ ਮੁਲਜ਼ਮਾਂ ਨੇ ਭੱਜਣ ਲੱਗੇ ਮੁਲਾਜ਼ਮਾਂ ਤੇ ਫਾਇਰ ਕੀਤੇ ਸੀਗੇ ਉਸੇ ਗਰੁੱਪ ਨੂੰ ਅੱਗੇ ਤੋਰਦੇ ਹੋਏ ਜਿਹੜੀ ਏਜੀਟੀਐਫ ਦੀ ਟੀਮ ਹੈਗੀ ਹੈ ਸਾਡੀ ਨਾਲ ਡੀਐਸਪੀ ਡੇਰਾ ਬਸੀ ਸਾਹਿਬ ਐਸਪੀ ਰੂਰਲ ਮਨਪ੍ਰੀਤ ਦੇ ਅੰਡਰ ਇੱਕ ਇਨਵੈਸਟੀਗੇਸ਼ਨ ਉਦੋਂ ਨਹੀਂ ਚੱਲ ਰਹੀ ਸੀ ਉਹਦੇ ਚ ਕਲੀਅਰ ਹੋ ਗਿਆ ਸੀਗਾ ਜੀ ਕਿ ਇੱਕ ਮੋਡਿਊਲ ਜਿਹੜਾ ਹੈ 골ਡੀ ਢਿੱਲੋਂ ਫੋਰਨ ਬੇਸਡ ਹੈਂਡਲਰ ਹੈ ਲਾਰੈਂਸ ਬਿਸ਼ਨੋਈ ਗੈਂਗ ਦਾ ਆਪਰੇਟਿਵ ਹੈ ਜੀ ਉਹਦਾ ਇੱਕ ਕੋਈ ਅੱਗੇ ਕੰਟੈਕਟ ਹੈ ਮਨਦੀਪ ਸਿੰਘ ਜਿਹੜਾ ਸਪੇਨ ਬੇਸਡ ਹੈ ਉਹ ਉਹ ਤੇ 골ਡੀ ਢਿੱਲੋਂ ਦੋਨੋਂ ਮਿਲ ਕੇ ਇੱਕ ਮੋਡਿਊਲ ਤਿਆਰ ਕਰ ਰਹੇ ਸੀਗੇ ਕਿ ਜਿਨ੍ਹਾਂ ਨੇ ਅੱਗੇ ਵੈਪਨਸ ਡਿਸਟ੍ਰੀਬਿਊਟ ਕਰਨੇ ਸੀ ਤੇ ਜਿਹੜੇ ਇਹਨਾਂ ਨੇ ਪਹਿਲਾਂ ਦੇ ਟਾਰਗੇਟ ਸੀਗੇ ਉਹਨਾਂ ਨੂੰ ਟਾਰਗੇਟਿੰਗ ਕਰਨੀ ਸੀ ਕਿਉਂਕਿ ਇਹਨਾਂ ਦੇ ਪਿਛਲੇ ਜਿਹੜੇ ਸ਼ੂਟਰ ਸੀ ਉਹ ਫੜੇ ਗ ਦੀ ਇੱਕ ਡਿਲੀਵਰੀ ਹੋਣ ਲੱਗੀ ਹੈਗੀ ਇਹ ਮੇਜਰ ਤੇ ਉਹਨੂੰ ਇੱਥੇ ਜਦੋਂ ਪੁਲਿਸ ਪਾਰਟੀ ਨੇ ਘੇਰਾ ਪਾਇਆ ਤਾਂ ਪਤਾ ਚੱਲਿਆ ਵੀ ਤਿੰਨ ਤੋਂ ਚਾਰ ਬੰਦੇ ਇੱਥੇ ਸੀਗੇ ਤੇ ਜਦੋਂ ਇਹਨਾਂ ਨੇ ਪੁਲਿਸ ਪਾਰਟੀ ਤੇ ਫਾਇਰ ਕੀਤਾ ਫਿਰ ਰਿਟੈਲੀਏਸ਼ਨ ਚ ਪੁਲਿਸ ਪਾਰਟੀ ਨੇ ਫਾਇਰ ਕੀਤਾ ਤਾਂ ਦੋ ਬੰਦਿਆਂ ਦੇ ਜਿਹੜੇ ਹੈਗੇ ਇੰਜਰੀ ਹੋਈ ਹੈਗੀ ਬੁਲੇਟ ਇੰਜਰੀ ਤੇ ਦੋ ਬੰਦੇ ਜਿਹੜੇ ਹੈਗੇ ਉਹਨਾਂ ਨੇ ਬਾਅਦ ਚ ਸਰੈਂਡਰ ਕਰਤਾ ਸੀਗਾ ਪੁਲਿਸ ਕੋਲ ਉਹਨਾਂ ਦੋਨਾਂ ਨੂੰ ਪੁਲਿਸ ਨੇ ਰਾਉਂਡ ਅਪ ਕਰ ਲਿਆ ਤਾਂ ਟੋਟਲ ਚਾਰ ਬੰਦੇ ਸੀਗੇ ਤੇ ਮੌਕਾ ਹੀ ਵਾਰ ਦਾ ਤੇ ਜੋ ਦਿਖਿਆ ਗਿਆ ਜੀ 7 ਪਿਸਟਲ ਟੋਟਲ ਸਾਨੂੰ ਰਿਕਵਰ ਹੋਏ ਹੈਗੇ 5 ਪਿਸਟਲ ਇੱਕ ਪਾਸੇ ਸੀਗੇ ਤੇ 2 ਪਿਸਟਲ ਦੂਜੇ ਬੰਦੇ ਆ ਕੋਲ ਸੀ ਕਿੰਨੀ ਗੋਲੀਆਂ ਤਕਰੀਬਨ ਮੈਂ तकरीबन 70 ਦੇ ਕਰੀਬ ਜਿਹੜੀਆਂ ਹੈਗੀਆਂ ਗੋਲੀਆਂ ਇਹਨਾਂ ਤੋਂ ਜਿੰਦਾ ਘਰ ਤੋਸ ਨੂੰ 70 ਦੇ ਕਰੀਬ ਮਿਲੀਆਂ ਤੇ ਸਰ ਇਹ ਕਿਤੇ ਸਪਲਾਈ ਕਰਦੇ ਸੀ ਹੁਣ ਤੱਕ ਦੀ ਜਿਹੜੀ ਜਾਣਕਾਰੀ ਸਾਹਮਣੇ ਹੈ ਹਲੇ ਇਹ ਕਲੈਰਿਟੀ ਨਹੀਂ ਹੈਗੀ ਕਿ ਕਿੱਥੇ ਕਰਨਾ ਸੀ ਉਹ ਇਹਨਾਂ ਦੀ ਹੁਣ ਇਨਵੈਸਟੀਗੇਸ਼ਨ ਚ ਕਰਾਂਗੇ ਕਿ ਇਹਨਾਂ ਨੂੰ ਜਿਹੜਾ ਬੰਦਾ ਉਹਰੇ ਦੇਖੇ ਗਿਆ ਜਾਂ ਇਹਨਾਂ ਚੋ ਆਪ ਹੀ ਕੋਈ ਹਲੇ ਜਿਹੜਾ ਦੇਣ ਵਾਲਾ ਇਹਦੇ ਡੀਲ ਚੱਲ ਰਹੀ ਸੀ ਜਾਂ ਕੀ ਸੀਗਾ ਉਹ ਹੁਣ ਅਸੀਂ ਇਨਵ ਕੀ ਕ੍ਰਿਮੀਨਲ ਬੈਕਗ੍ਰਾਉਂਡ ਜੁਤੇ ਤੱਕ ਸਾਹਮਣੇ ਆਇਆ ਹੋਵੇ ਨਹੀਂ ਇਹਨਾਂ ਦਾ ਮੇਜਰ ਗੈਂਗ ਰਿਲੇਟਡ ਕੋਈ ਵੀ ਨਹੀਂ ਹੈਗਾ ਇੱਕ ਦੋ ਬੰਦਿਆਂ ਦੇ ਚੋਰੀ ਦੇ ਪਰਚੇ ਆ ਸਨੇਚਰਿੰਗ ਦੇ ਪਰਚੇ ਹੈਗੇ ਆ ਇਹ ਕਿਤੇ ਨਾ ਕਿਤੇ ਚੋਰੀ ਕਰਦੇ ਹੋਏ ਸਨੇਚਿੰਗ ਕਰਦੇ ਜਦੋਂ ਜੇਲ੍ਹ ਚ ਗਏ ਆ ਉੱਥੋਂ ਇਹ ਅੱਗੇ ਇਸ ਤਰ੍ਹਾਂ ਇਹਨਾਂ ਦੇ ਗੈਂਗ ਦੇ ਜਿਹੜੇ ਆਪਰੇਟਿਵ ਹੋ ਗਏ ਆ ਉਹਨਾਂ ਦੇ ਟੱਚ ਚ ਆਏ ਹੋਣਗੇ ਉੱਥੋਂ ਫਿਰ ਇਹਨਾਂ ਨੇ ਇੱਧਰ ਮਤਲਬ ਪੈਸੇ ਲਈ ਜਾਂ ਕਿਸੇ ਚੀਜ਼ ਲਈ ਮੋਟੀਵੇਟ ਹੋ ਕੇ ਇਹ ਕੰਮ ਕਰਨਾ ਸੀਗਾ ਤੇ ਉਹ ਹੁਣ ਅਸੀਂ ਇਨਵੈਸਟੀਗੇਸ਼ਨ ਚ ਐਗਜ਼ੈਕਟਲੀ ਕਲੀਅਰ ਆ ਜਾਊਗਾ ਵੀ ਕਿਹੜੇ ਬੰਦੇ ਨੇ ਇਹਨਾਂ ਨੂੰ ਮਿਲਵਾਇਆ ਹੈਗੀਆਂ ਜੀ ਇਹ ਤੇ ਹਲੇ ਤੁਹਾਨੂੰ ਜਿਹੜੀਆਂ ਡਿਟੇਲ ਹੈਗੀਆਂ ਉਹ ਬਰਾੜ ਸਾਹਿਬ ਨੋਟ ਜਾਰੀ ਕਰ ਦਾਂਗੇ ਕਿ ਕੀ ਕੀ ਬਾਕੀ ਹੈਗੇ ਕਿੰਨੇ ਰਾਊਂਡ ਫਾਇਰ ਹੋਏ ਸਰ ਪੰਜ ਤੋਂ 6 ਰਾਊਂਡ ਇਹਨਾਂ ਨੇ ਫਾਇਰ ਕੀਤੇ ਆ 10 ਤੋਂ 12 ਦੇ ਇੱਕ ਤਕਰੀਬਨ ਨੇ ਪੁਲਿਸ ਪਾਰਟੀ ਨੇ ਫਾਇਰ ਕੀਤਾ ਠੀਕ ਆ ਸਰ ਡਿਸਟ੍ਰਿਕਟ ਬਸ ਬੇਸਿਕਲੀ ਰਾਜਪੁਰੇ ਦੇ ਜਿਹੜਾ ਉਹੀ ਮੈਂ ਤੁਹਾਨੂੰ ਦੱਸ ਰਹੀ ਹਾਂ ਜਿਹੜਾ ਪਹਿਲਾਂ ਆਪਾਂ ਗੋਲੀ ਲੱਗੀ ਕਿੱਥੇ ਉਹ ਇੱਥੋਂ ਦੀ ਬੇਸਡ ਹੈਗੇ ਜਿਹੜੇ ਪਹਿਲਾਂ ਤੇ ਕਿੰਨੇ ਕ ਬੰਦਿਆਂ ਨੂੰ ਗੋਲੀ ਲੱਗੀ ਜੀ ਦੋ ਦੋ ਬੰਦਿਆਂ ਨੂੰ ਗੋਲੀ ਲੱਗੀ ਦੋ ਉਹਦੇ ਲੱਤ 'ਚ ਤੇ ਦੋਨਾਂ ਨੇ ਜਿਹੜਾ ਹੈਗਾ ਇਹਨਾਂ ਨੂੰ ਕਿਹੜੇ ਵਾਲੀ ਲੱ ਤੋਂ ਨੂੰ ਜਿਹੜੀ ਜਿਹੜੀ ਇੱਕ ਮੈਂ ਜੀ ਹਾਂਜੀ ਦੁਬਾਰਾ ਸਟਾਰਟਿੰਗ ਕਰੀ ਸਰ ਜੀ